ਅਰੇ ਜਿਵੇਂ ਸੋਚਿਆ ਜਿਹੜਾ ਸੁਭਾਗਣਾ ਪੰਜਾਬ ਉਹਦੇ ਪਰਮਸ ਸਟੇਟਸੀ ਕੰਟਰੈਕਟ ਹੋ ਰਿਹਾ ਪੰਜਾਬ ਸੋ ਅੱਜ ਪੰਜਾਬ ਦੇ 27 ਢਿੱਪਾਂ ਦੀ ਹੜਤਾਲ ਕੀਤੀ ਗਈ ਸੀ ਤੇ ਪਹਿਲੇ ਦਿਨ ਹੋ ਜੇ ਸੋ ਜਿਹਦਾ ਮੌਕਾ ਨਹੀਂ ਸੀ ਕਿ ਪੰਜਾਬ ਸਰਕਾਰ ਉਹਨਾਂ ਨੂੰ ਮੰਗੀਆਂ ਮੰਗਾ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਉਲਟਾ ਪ੍ਰਾਈਵੇਟ ਘਰਾਣਿਆਂ ਨੇ ਇੱਕ ਲੋਕਲ ਸਕੀਮ ਬਸਾਂ ਜਿਹੜੀਆਂ ਉਹ ਕੌਂਸ ਦੀ ਤਿਆਰੀ ਕੀਤੀ ਹੋਈ ਸੀ ਸੋ ਸੋ ਹੜਤਾਲ ਕਰਨ ਤੋਂ ਤਰੰਤ ਪੰਜਾਬ ਸਰਕਾਰ ਤੋਂ ਇੱਕ ਖੱਤਰ ਜਾਰੀ ਹੋਇਆ ਜਿਸ ਦੇ ਵਿੱਚ ਸਪੱਸ਼ਟ ਕੀਤਾ ਗਿਆ ਕਿ ਲੋਕਲ ਸਕੀਮ ਬਸਾਂ ਦਾ ਜਿਹੜਾ ਟੈਂਡਰ ਹੈ ਹਿੰਗੋਤ ਵੀ ਕੀਤਾ ਜਾਂਦਾ ਨਾਲ ਦੀ ਨਾਲ ਜਿਹੜੇ ਮੁਲਾਜ਼ਮਾਂ ਸਾਡੇ ਦੇ ਕੰਮ ਕਰਨ ਦੀ ਤਰ੍ਹਾਂ ਉਹਨਾਂ ਨੂੰ ਨਹੀਂ ਸਿਪਾਈ ਗਈ ਉਹਦੇ ਵਾਸਤੇ ਬਾਈਟ ਰਿਲੀਜ਼ ਕਰ ਦਿੱਤਾ ਗਿਆ ਤੇ ਨਾਲ ਹੀ ਮਿੱਟੂ ਮੈਨੇਜਰਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਰੰਤ ਤਨਖਾਹ ਖਾਤਿਆਂ 'ਚ ਪਾਈ ਜਾਵੇ ਸੋ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਜਾਂ ਜਿਹੜੀਆਂ 69 ਮੰਗਾਂ ਚੱਲ ਰਹੀਆਂ ਉਸ 'ਤੇ 13 ਤਰੀਕ ਨੂੰ ਮਾਣ ਨੂੰ ਸੈਠੀ ਸਟੇਟ ਟ੍ਰਾਂਸਪੋਰਟ ਨੂੰ ਵੀ ਬੁਲਾ ਲਈ ਗਿਆ ਉਸੇ ਪੱਤਰ ਜਾਰੀ ਹੋਣ ਤੋਂ ਬਾਅਦ ਹੜਤਾਲ ਜਿਹੜੋ ਖਤਰਕਨ ਦੀ ਜਿਹੜੀ ਹੜਤਾਲ ਨੂੰ ਪੋਸਟਪੋਨ ਕੀਤਾ ਗਿਆ ਉਹ ਕਹਿੰਦਾ ਬੁਖਤ ਕਰਨ ਕਿ ਅਸੀਂ ਰੱਖੜੀ ਤੇ ਧਿਆਨ ਦੇਖਦੇ ਆ ਆਮ ਲੋਕਾਂ ਨੂੰ ਆਮ ਪਬਲਿਕ ਨੂੰ ਕਚਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ ਪਰ ਸਰਕਾਰ ਜਿਹੜੀ ਉਹ ਜਾਣ ਬੁੱਝ ਕੇ ਟੈਂਡਰ ਲਈ ਆਈ ਸੀ ਇਹਨਾਂ ਦਿਨਾਂ 'ਚ ਜਿਸ ਵਜ੍ਹਾ ਨਾਲ ਸਾਨੂੰ ਮਜ਼ਦੂਰੀ ਦੇ ਵਿੱਚ ਘੰਟਾ ਡੇਢ ਘੰਟਾ ਕਹਿ ਸਕਦੇ ਜੀ ਕਿ ਬੰਦ ਕਰਨਾ ਪਿਆ ਸੋ ਅਸੀਂ ਆਮ ਲੋਕਾਂ ਤੋਂ ਮਾਫੀ ਚਾਹੁੰਦੇ ਜਿਹੜੇ ਉਹ ਗੰਜਲ ਖਰਾਬ ਹੋਏ ਤੇ ਨਾਲ ਦੀ ਨਾਲੇ ਵੀ ਦੱਸਣਾ ਚਾਹੁੰਦੇ ਕਿ ਸਰਕਾਰ ਕਾਰਪੋਰਟ ਘਰਾਣਿਆਂ ਦੇ ਆਦਤਾਂ ਦੀ ਖੇੜੀ ਦਿੱਤੀ ਵਜ੍ਹਾ ਨਾਲ ਇਹ ਹੜਤਾਲ ਹੋਈ ਆ ਸੋ ਜੇਕਰ ਸਰਕਾਰ ਨੇ 13 ਤਰੀਕ ਨੂੰ ਜਿਹੜੀ ਮੀਟਿੰਗ ਬੁਲਾਈ ਹੋ ਉਸ ਮੀਟਿੰਗ ਦੇ ਵਿੱਚ ਪੂਸਾ ਹੱਲ ਨਾ ਘਟਿਆ ਤਾਂ ਸਪਸ਼ਟ ਹੈ ਜਿਹੜਾ ਅੱਜ ਹੜਤਾਲ ਕੀਤੀ ਸੀ ਸਾਨੂੰ ਉਸ ਪਹਿਲਾਂ ਗਿਆ ਇਹ ਪੋਸਟਪੋਨ ਕੀਤਾ ਹੋਇਆ ਪ੍ਰੋਗਰਾਮ 14 ਤਰੀਕ ਨੂੰ ਸਵੇਰ ਪਹਿਲੇ ਟਾਈਮ ਤੋਂ ਸਟਾਰਟ ਕੀਤਾ ਜਾਏਗਾ ਪਹਿਲੇ ਟਾਈਮ ਤੋਂ ਹੜਤਾਲ ਕੀਤੀ ਜਾਏ 15 ਤਰੀਕ ਨੂੰ ਜਿੱਥੇ ਵੀ ਮਾਨਯੋਗ ਮੋਹਟਪੰਦਰੀ ਟਰਾਂਸਫਰ ਹੋ ਰਕੀ ਹੈ ਤੇ ਅਰੋ ਵਿੱਚ ਕੇਜਰੀਵਾਲ ਜਿਹੜੇ ਇਹਨਾਂ ਦੇ ਸਟਰੀਮ ਹੋਏ ਉਹ ਝੰਡਾ ਲਹਿਰਾਉਣ ਹੋਣਗੇ 15 ਗੱਲ ਤੋਂ ਗਲਾਮੀ ਦੇ ਵਿੱਚ ਬਣਾਉਂਦੇ ਹੋ ਨਾ ਕੋਲੇ ਸਵਾਲ ਪੁੱਛਣੇ ਪੰਜਾਬ ਦੇ 27 ਦੇ 27 ਕੋ ਜਿਹੜੇ ਕੋਈ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਉਹਨਾਂ ਨੂੰ ਸਵਾਲ ਪੁੱਛਣਗੇ ਕਿ ਸਾਡਾ ਹੱਲ ਕਦੋਂ ਕਰੋਗੇ ਟਰਾਂਸਪੋਰਟ ਦੇ ਕਾਮਿਆਂ ਦੀਆਂ ਮੰਗਾਂ ਜਾਂ ਟਰਾਂਸਪੋਰਟ ਵਿਭਾਗ ਨੂੰ ਸਹੀ ਤਰੀਕੇ ਨਾਲ ਚਲਾਉਣ ਵਾਲੇ ਪਾਸੇ ਜਾਣ ਦਾ ਹੱਲ ਕਰਨ ਵਾਲੇ ਪਾਸੇ ਜਿਹੜੇ ਤੁਸੀਂ ਪੱਤਰ ਇੱਕ ਸਾਲ ਪਹਿਲਾਂ ਜਾਰੀ ਕੀਤੇ ਹੋ ਕਿਉਂ ਨਹੀਂ ਲਾਗੂ ਹੋ ਰਹੇ ਮੰਗਾਂ ਦਾ ਹੱਲ ਕਿਉਂ ਨਹੀਂ ਹੋ ਰਿਹਾ ਉਹਨਾਂ ਦੇ ਸਵਾਲ ਪੁੱਛਣਗੇ ਅਸੀਂ ਫੰਮ ਦਾ ਗਸੂ ਜਾਵਾਂਗੇ ਕੋਈ ਸਬਸਟ ਹੈ ਕਿ ਅੱਜ ਹਰ 40 ਦੇ ਵਿੱਚ ਉਹ ਰੱਖੀਆਂ ਤੇ ਧਿਆਨ ਨੂੰ ਉੱਠ ਰੱਖਦੇ ਹੋ ਸਮਾਰਟ ਸਿਟੀ ਆ ਤੇ ਨਾਲ ਦੀ ਨਾਲ 14 ਅਰ 2 ਅਗਸਤ ਆ ਉੰਦੇ ਸਾਡੇ ਕੋਲ ਅਲਟੀਮੇਟਮ ਹੈ 13 ਅਗਸਤ ਨੂੰ ਸਾਡੇ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ 14 ਅਗਸਤ ਤੋਂ ਪਹਿਲੇ ਟਾਈਮ ਤੋਂ ਅਣਮਿੱਥੇ ਸਮੇਂ ਦੀ ਅਦਾਚੂ ਹੋਏਗੀ ਤੇ 15 ਅਗਸਤ ਨੂੰ ਬਾਣੀਓ ਕੋ ਮੁੱਖ ਮੰਤਰੀ ਜਿੱਥੇ ਵੀ ਝੰਡਾ ਲਹਿਰਾਉਣਗੇ ਉੱਥੇ ਉਹਨਾਂ ਦੇ ਹਰ ਸਵਾਲ ਪੁੱਛਣ ਜਾਵਾਂਗੇ ਸੋ ਇੰਨੀਆਂ ਗੱਲਾਂ ਦੇ ਨਾਲ ਪੰਜਾਬ ਦੀ ਜਥੇਬੰਦੀ ਕੋਈ ਫਿਰ ਮਾਰ ਕੇ ਚੋੜੇ ਜਿਹੜਾ ਅਜ ਰੱਖੀਆਂ ਦੇ ਇਤਿਹਾਸ ਦੇ ਵਿੱਚ ਘੰਟਾ ਸ ਜਾਂ ਡੇਢ ਘੰਟਾ ਉਹਨਾਂ ਫਿਰ ਹੜਤਾਲ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ